ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਹੈ, ਉਸ ਪਰਮਾਤਮਾ ਨੇ ਕਿਰਪਾ ਕੀਤੀ ਹੈ। ਪਿਛਲਾ ਅੰਗਰੇਜ਼ੀ ਮਹੀਨੇ ਦਾ 2025 ਦਾ ਸਾਲ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਅੰਦਰ ਸੁੱਖਾਂ ਭਰਿਆ ਬਤੀਤ ਹੋਇਆ ਹੈ। ਗੁਰਮਤਿ ਕਿਸੇ ਸਾਲ ਨਵੇਂ ਨੂੰ ਨਹੀਂ ਮੰਨਦੀ। ਜੇਕਰ ਸਤਿਗੁਰੂ ਨੇ 12 ਮਾਹ ਦੀ ਬਾਣੀ ਨੂੰ ਵੀ ਵਰਤਿਆ ਹੈ, ਉਸ ਪੈਟਰਨ ਨੂੰ ਵਰਤਿਆ ਸਤਿਗੁਰੂ ਨੇ ਗੁਰਬਾਣੀ ਨੂੰ ਲਿਖਣ ਦਾ, ਇਹ ਕਾਵਿ ਨੂੰ ਲਿਖਣ ਦੀ ਇੱਕ ਢੰਗ ਸ਼ੈਲੀ ਸੀ 12 ਮਾਹ, ਜਿਹਦੇ 'ਚ 12 ਮਹੀਨਿਆਂ ਦਾ ਜ਼ਿਕਰ ਕਰਕੇ ਸਤਿਗੁਰੂ ਨੇ ਰੱਬੀ ਮਿਲਾਪ ਦੇ ਰਸਤੇ ਨੂੰ ਜਿਹੜਾ ਹੈ ਉਹ ਦ੍ਰਿੜ ਕਰਵਾਇਆ ਹੈ। ਯਾਦ ਰੱਖਿਓ, ਅਸੀਂ ਕੁਝ ਕੈਲੰਡਰਾਂ ਬਾਰੇ ਸੁਣਿਆ ਹੈ, ਈਸਵੀ ਕੈਲੰਡਰ, ਹਿਜਰੀ ਕੈਲੰਡਰ, ਬਿਕਰਮੀ ਕੈਲੰਡਰ ਤੇ ਇੱਕ ਜਿਹੜਾ ਸਿੱਖ ਧਰਮ ਦੇ ਅੰਦਰ ਕੈਲੰਡਰ ਵਰਤਿਆ ਜਾਂਦਾ ਹੈ ਨਾਨਕਸ਼ਾਹੀ ਕੈਲੰਡਰ, ਜੋ ਗੁਰੂ ਨਾਨਕ ਸਾਹਿਬ ਦੇ ਜਨਮ ਤੋਂ ਆਰੰਭ ਹੋਇਆ, 557ਵਾਂ ਵਰ੍ਹਾ ਚੱਲ ਰਿਹਾ ਹੈ। ਇਸੇ ਦੇ ਤਹਿਤ ਰਾਜਾ ਬਿਕਰਮ ਦੇ ਜਨਮ ਤੋਂ ਆਰੰਭ ਹੋਇਆ ਕੈਲੰਡਰ ਬਿਕਰਮੀ ਕੈਲੰਡਰ, ਜਿਸ ਦਿਨ ਹਜ਼ਰਤ ਮੁਹੰਮਦ ਸਾਹਿਬ ਦੀ ਹਿਜਰੀ ਕੀਤੀ, ਹਜ਼ਰਤ ਮੁਹੰਮਦ ਸਾਹਿਬ ਦੇ ਨਾਂ ਦੇ ਉੱਤੋਂ ਹਜ਼ਰਤ ਮੁਹੰਮਦ ਸਾਹਿਬ ਤੋਂ ਆਰੰਭ ਹੋਇਆ ਕੈਲੰਡਰ ਹਿਜਰੀ ਕੈਲੰਡਰ ਅਤੇ ਹਜ਼ਰਤ ਈਸਾ ਯਿਸੂ ਮਸੀਹ ਤਿੰਨਾਂ ਦੇ ਜਨਮ ਤੋਂ ਆਰੰਭ ਹੋਇਆ ਇਹ ਈਸਵੀ ਕੈਲੰਡਰ ਹੈ। ਅਸਲ 'ਚ ਅੱਜ ਨਵਾਂ ਸਾਲ ਨਹੀਂ, ਅੱਜ ਹਜ਼ਰਤ ਈਸਾ ਦਾ ਜਨਮ ਦਿਨ ਹੈ। ਇਹਨੂੰ ਅੰਗਰੇਜ਼ ਲੋਕ ਜਿਹੜੇ ਨੇ ਉਹ ਬੜੇ ਚਾਅ ਦੇ ਨਾਲ ਮਨਾਉਂਦੇ ਨੇ ਇਸ ਦਿਨ ਨੂੰ। ਅਸੀਂ ਵੀ ਚਲੋ ਮੁਬਾਰਕਬਾਦ ਇੱਕ ਦੂਜੇ ਨੂੰ ਦੇ ਰਹੇ ਹਾਂ, ਪਰ ਯਾਦ ਰੱਖਿਓ, ਗੁਰਮਤਿ ਉਹ ਸਾਡਾ ਦਿਨ ਸਫਲ ਮੰਨਦੀ ਹੈ। ਸਤਿਗੁਰੂ ਜੀ ਕਹਿੰਦੇ, ਜਿੱਦਣ ਤੈਨੂੰ ਰੱਬੀ ਗੁਣ ਚੇਤੇ ਰਹਿੰਦੇ ਨੇ, ਜਿੱਦਣ ਤੈਨੂੰ ਰੱਬੀ ਪਿਆਰ ਚੇਤੇ ਰਹਿੰਦਾ ਹੈ, ਤੇਰੇ ਲਈ ਉਹ ਹਰ ਇੱਕ ਦਿਨ ਜਿਹੜਾ ਹੈ ਉਹ ਸਫਲ ਹੈ, ਹਰ ਤੇਰੇ ਲਈ ਵਾਰ ਉਹ ਸਫਲ ਹੈ। ਸਤਿਗੁਰੂ ਜੀ ਕਹਿੰਦੇ ਨਾ, ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਨਦਰ ਕੀ ਹੈ? ਬਖਸ਼ਿਸ਼। ਜਿਸ ਦਿਨ ਉਹਦੀ ਬਖਸ਼ਿਸ਼ ਦਾ ਤੂੰ ਪਾਤਰ ਹੁੰਦਾ ਹੈ, ਉਹ ਹਰ ਇੱਕ ਦਿਨ ਤੇਰੇ ਵਾਸਤੇ ਚੰਗਾ ਹੈ। ਨਾਨਕ ਮੰਗੈ ਦਰਸ਼ ਦਾਨ। ਅੱਜ ਗੁਰੂ ਘਰਾਂ ਦੇ ਅੰਦਰ ਸਿੱਖ ਸੰਗਤਾਂ ਦੀ ਬਹੁਤ ਭਰਮਾਰ ਹੈ, ਸਿੱਖ ਸੰਗਤਾਂ ਬਹੁਤ ਜਾ ਰਹੀਆਂ ਨੇ, ਦੂਜੀ ਕਮਿਊਨਿਟੀ ਦੇ ਲੋਕ ਵੀ ਗੁਰੂ ਘਰਾਂ 'ਚ ਜਾ ਰਹੇ ਨੇ। ਅੱਜ ਹੀ ਕਿਉਂ? ਅੱਜ ਨਵਾਂ ਸਾਲ ਹੈ ਤਾਂ ਸਾਡੇ ਵਾਸਤੇ ਹਰ ਇੱਕ ਸਾਲ ਨਵਾਂ ਹੋਵੇ। ਨਾਨਕ ਮੰਗੈ ਦਰਸ਼ ਦਾਨ, ਸਤਿਗੁਰੂ ਜੀ ਹਮੇਸ਼ਾ ਇਹ ਦਰਸ਼ਨਾਂ ਦੀ ਤਾਂਘ ਮੇਰੇ ਅੰਦਰ ਪੈਦਾ ਹੁੰਦੀ ਰਵੇ, ਕਿਰਪਾ ਕਰੋ ਹਰੀ, ਤੁਸੀਂ ਕਿਰਪਾ ਕਰੋ। ਦੂਜਾ, ਨਵਾਂ ਸਾਲ ਜੇ ਆਰੰਭ ਹੋ ਰਿਹਾ, ਨਵੇਂ ਸਾਲ ਦੀ ਮੁਬਾਰਕਬਾਦ ਦੇ ਰਹੇ ਹੋ, ਤੇ ਇਸ ਗੱਲ ਦਾ ਪ੍ਰਣ ਕਰੋ, ਜੋ ਪਿਛਲੇ ਸਾਲ ਸਾਡੇ ਕੋਲ ਔਗਣ ਹੋ ਗਏ, ਪਿਛਲੇ ਸਾਲ ਸਾਡੇ ਕੋਲ ਕਿਸੇ ਨੂੰ ਮਾੜਾ ਬੋਲਿਆ ਗਿਆ, ਪਿਛਲੇ ਸਾਲ ਸਾਡੇ ਕੋਲ ਕਿਸੇ ਨੂੰ ਗਲਤ ਬੋਲਿਆ ਗਿਆ, ਪਿਛਲੇ ਸਾਲ ਸ਼ਬਦਾਂ ਦੇ ਨਾਲ ਅਸੀਂ ਕਿਸੇ ਦੇ ਪਰਿਵਾਰ 'ਚ ਪਾੜ ਪਾ ਦਿੱਤਾ, ਕਿਸੇ ਦੇ ਰਿਸ਼ਤਿਆਂ ਨੂੰ ਤੋੜ ਕੇ ਰੱਖ ਦਿੱਤਾ। ਮਹਾਰਾਜ ਹੁਣ ਆਹ ਗਲਤੀਆਂ ਸਾਡੇ ਕੋਲ ਆਹ 2026 ਵਿੱਚ ਕਦੇ ਨਾ ਹੋਣ। ਯਾਦ ਰੱਖਿਓ, ਖੰਜਰ ਦੇ ਨਾਲ, ਚਾਕੂ ਦੇ ਨਾਲ, ਕਿਰਚ ਦੇ ਨਾਲ ਕੀਤੇ ਹੋਏ ਜ਼ਖਮ ਜਿਹੜੇ ਨੇ, ਉਹ ਪਾੜੇ ਹੋਏ ਸਰੀਰ ਦੇ ਅੰਗ ਜਿਹੜੇ ਨੇ, ਹੋ ਸਕਦਾ ਹੈ ਮੈਡੀਕਲ ਸਹੂਲਤ ਇਹੋ ਜਿਹੀਆਂ ਆ ਗਈਆਂ, ਉਹ ਕੁਝ ਸਮੇਂ ਬਾਅਦ ਜਿਹੜੀਆਂ ਨੇ ਉਹ ਠੀਕ ਹੋ ਜਾਂਦੀਆਂ ਹੋਣ, ਉਹ ਜ਼ਖਮ ਭਰ ਜਾਂਦੇ ਹੋਣ। ਜਦੋਂ ਕਿਸੇ ਨੂੰ ਸ਼ਬਦਾਂ ਦੇ ਨਾਲ ਕਿਸੇ ਨੂੰ ਵਿੰਨ੍ਹ ਸੁੱਟਿਆ ਜਾਵੇ, ਕਿਸੇ ਨੂੰ ਸ਼ਬਦਾਂ ਦੇ ਨਾਲ ਪਾੜ ਸੁੱਟਿਆ ਜਾਵੇ, ਯਾਦ ਰੱਖਣਾ ਜ਼ਿੰਦਗੀ ਨਿਕਲ ਜਾਂਦੀ ਹੈ, ਫਿਰ ਉਹ ਸ਼ਬਦਾਂ ਦੇ ਦਿੱਤੇ ਹੋਏ ਜ਼ਖਮ ਜਿਹੜੇ ਕਦੇ ਭਰਦੇ ਨਹੀਂ। ਗੁਰੂ ਦੇ ਅੱਗੇ ਅਰਦਾਸ ਕਰੋ, ਸਤਿਗੁਰੂ ਜੀ ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ। ਅਸੀਂ ਅਪਰਾਧੀ ਹਾਂ, ਪਤਾ ਨਹੀਂ ਕਿੰਨੇ ਕਰ ਦਿੱਤੇ। ਜੇ ਅੱਜ ਗੁਰੂ ਘਰਾਂ 'ਚ ਜਾ ਕੇ ਨਮਸਕਾਰ ਕਰ ਰਹੇ ਹੋ ਤੇ ਗੁਰੂ ਦੇ ਅੱਗੇ ਵੀ ਅਰਦਾਸ ਕਰੋ, ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ। ਤੇ ਗੁਰੂ ਦੇ ਅੱਗੇ ਅਰਦਾਸ ਕੀ ਕਰਨੀ ਹੈ? ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਸਤਿਗੁਰੂ ਜੀ ਅਗਲਾ ਮਾਰਗ ਤੁਸੀਂ ਦਿਖਾਉਣਾ ਹੈ। ਕਿਤੇ ਫਿਰ ਇਹ 2026 ਦੇ ਵਿੱਚ ਉਹੀ ਔਗਣ ਲੈ ਕੇ ਨਾ ਚੱਲੀਏ। ਫਿਰ ਇੱਕ ਦਿਨ ਵਾਸਤੇ ਦਿੱਤੀਆਂ ਹੋਈਆਂ ਮੁਬਾਰਕਬਾਦ, ਇੱਕ ਦਿਨ ਵਾਸਤੇ ਦਿੱਤੇ ਹੋਏ ਇਹ ਖੁਸ਼ੀ ਦੇ ਸੁਨੇਹੇ, ਵਧਾਈਆਂ ਜਿਹੜੀਆਂ ਨੇ, ਇਹ ਕੇਵਲ ਇੰਟਰਨੈਟ ਦੇ ਉੱਤੇ ਫਾਰਮੈਲਿਟੀਆਂ ਰਹਿ ਜਾਣਗੀਆਂ। ਯਾਦ ਰੱਖਿਓ, ਰੱਬ ਨੇ, ਪਰਮਾਤਮਾ ਨੇ ਸਾਡੇ ਸਟੇਟਸ ਨਹੀਂ ਵੇਖਣੇ। ਅਸੀਂ ਸਟੇਟਸ ਲਗਾ ਕੇ ਕਹਿ ਦਈਏ ਕਿ ਮੈਂ ਧਰਮੀ ਹੋ ਗਿਆ, ਰੱਬ ਨੇ ਸਾਡੇ ਸਟੇਟਸ ਨਹੀਂ ਵੇਖਣੇ। ਰੱਬ ਨੇ ਸਾਡਾ ਬਿਹੇਵੀਅਰ ਵੇਖਣਾ ਹੈ, ਰੱਬ ਨੇ ਸਾਡੀਆਂ ਆਦਤਾਂ ਵੇਖਣੀਆਂ ਨੇ ਕਿ ਸੱਚਮੁੱਚ ਇਹਦੀਆਂ ਆਦਤਾਂ ਸਟੇਟਸਾਂ ਵਾਲੀਆਂ ਹੀ ਨੇ। ਬਾਹਰੀ ਤੌਰ ਉੱਤੇ ਅਸੀਂ ਕਿਸੇ ਨਾਲ ਇਸ ਤਰੀਕੇ ਨਾਲ ਨਾ ਵਿਚਰੀਏ ਕਿ ਸਾਡੇ ਅੰਦਰ ਕੁਝ ਹੋਰ ਹੋਵੇ ਤੇ ਸਾਡੇ ਬਾਹਰ ਕੁਝ ਹੋਰ ਹੋਵੇ। ਅੰਦਰੋਂ ਤੇ ਬਾਹਰ ਇੱਕ ਹੋਈਏ, ਇੱਕ ਹੋ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ, ਸਮਾਜ ਵਿੱਚ ਪਿਆਰ ਵੰਡੀਏ, ਸਮਾਜ ਵਿੱਚ ਇੱਕ ਦੂਜੇ ਨਾਲ ਰਲ ਕੇ ਰਹੀਏ, ਨਫ਼ਰਤਾਂ ਕੱਢੀਏ ਬਾਹਰ, ਇੱਕ ਦੂਜੇ ਪ੍ਰਤੀ ਜੈਲਸੀ ਬਾਹਰ ਕੱਢੀਏ, ਰਿਸ਼ਤਿਆਂ ਨੂੰ ਸਾਂਭ ਕੇ ਰੱਖੀਏ। ਜਾਓ, ਯਾਦ ਰੱਖਣਾ, ਜੇਕਰ ਗੁਰਬਾਣੀ ਇਸ ਗੱਲ ਨੂੰ ਕਹਿੰਦੀ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਰੱਬ ਨੂੰ ਮਿਲਣ ਦੀ ਵਾਰੀ ਸੱਜਣਾ ਆ ਹੈ। ਯਾਦ ਰੱਖਣਾ, ਪਰਮਾਤਮਾ ਨੇ ਬੜੀ ਸੋਹਣੀ ਇਨਸਾਨ ਨੂੰ ਜੂਨ ਦਿੱਤੀ ਹੈ। ਇਹਦੇ ਵਿੱਚ ਉਹਦੇ ਮਾਂ ਪਿਓ ਨੇ, ਭੈਣ ਭਰਾ ਨੇ, ਸਾਕ ਸੰਬੰਧੀ ਨੇ, ਰਿਸ਼ਤੇਦਾਰ ਨੇ। ਇਹ ਵੀ ਰਿਸ਼ਤੇ ਨਿਭਾਉਣ ਦਾ ਸਾਨੂੰ ਪਰਮਾਤਮਾ ਨੇ ਇਹੀ ਮੌਕਾ ਦਿੱਤਾ ਹੈ। ਜੇ ਸਾਰੀ ਜ਼ਿੰਦਗੀ ਵਿੱਚ ਵੀ ਇੱਕ ਦੂਜੇ ਨਾਲ ਈਰਖਾ ਰੱਖ ਕੇ ਜ਼ਿੰਦਗੀ ਨੂੰ ਬਿਤਾਉਂਦੇ ਰਹਿ ਗਏ ਤੇ ਪਤਾ ਨਹੀਂ ਆ 2026 ਆਰੰਭ ਹੋਇਆ, ਅਖੀਰ ਤੱਕ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ, ਜਨਵਰੀ ਵੀ ਪੂਰਾ ਵੇਖਣਾ ਕਿ ਨਹੀਂ ਵੇਖਣਾ। ਇਸ ਕਰਕੇ ਸ਼ਬਦਾਂ ਨੂੰ ਸੰਕੋਚ ਕੇ ਬੋਲੀਏ। ਅਸੀਂ ਕਹਿੰਦੇ ਹਾਂ ਕਿ ਇਸ ਇਨਸਾਨ ਦੇ ਦਿਲ ਵਿੱਚ ਕੁਝ ਨਹੀਂ ਹੈ, ਬਸ ਇਹ ਮੂੰਹ ਦੇ ਨਾਲ ਕੁਝ ਬੋਲ ਦਿੰਦਾ ਹੈ। ਨਾ ਜੀ, ਸ਼ਬਦਾਂ ਵਿੱਚ ਬਹੁਤ ਤਾਕਤ ਹੁੰਦੀ ਹੈ। ਸ਼ਬਦ ਇਨਸਾਨ ਨੂੰ ਜੋੜ ਵੀ ਦਿੰਦੇ ਨੇ ਤੇ ਸ਼ਬਦ ਇਨਸਾਨ ਨੂੰ ਤੋੜ ਵੀ ਦਿੰਦੇ ਨੇ। ਤਾਂ ਸਾਡੀਆਂ ਦਿੱਤੀਆਂ ਹੋਈਆਂ ਇਹ ਵਧਾਈਆਂ ਸਾਰਥਕ ਨੇ, ਸਫਲ ਨੇ, ਜੇ ਸੱਚਮੁੱਚ ਨਵੇਂ ਸਾਲ ਦੇ ਨਾਲ ਨਵੀਂ ਜ਼ਿੰਦਗੀ ਦੀ ਅਸੀਂ ਆਰੰਭਤਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।